ਕਹ ਨਾਨਕ ਅਨੰਦੋ ਆਸਤ ਤੂ ਮੈਂ ਪਾਇਆ ਮਨ ਮੇਰਾ ਤੈਨੂੰ ਸਲਾਵੋ ਹਰਿ ਨਾਮ ਹਰਿ ਨਾਮ ਨੂੰ ਤੂੰ ਮਨ ਮੇਰੇ ਤੂੰ ਤਸਵਾਰਾ ਕੀ ਕਰੇ ਤਰੇ ਕਾਕਾਰ ਸਭ ਸਵਾਰੋ ਸਭ ਦਾ ਨਾਮ ਰਤ ਸੁਆਮੀ ਸੋ ਪ੍ਰਮਨਨ ਸਾਰੇ ਦਾ ਰੋ ਹਰਨਾਲੇ ਸੱਚੇ ਸਾਹਿਬਾ ਕਿਆ ਨਹੀਂ ਕਰਤੇ ਰਹਿ ਦਰਤਾ ਤੇਰੇ ਸਭੁ ਸਰੈ ਜਿਸਦੇ ਸੁਪਾਏ ਸਦਾ ਸੁਖ ਸੁਲਾ ਤੇਰੀ ਨਾਮ ਬੰਸਾ ਨਾਮ ਜਿਨ ਕੇ ਮਤਿਆ ਬਾਜੇ ਸ਼ਬਦ ਤੇ ਭਗਤ ਹਾਏ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰਤੇ ਰਹਿ ਸਚਾ भॻवान